ਪਿਛਲੇ ਕੁਝ ਮਹੀਨਿਆਂ ਤੋਂ ਆਪਾਂ ਸਾਰੇ ਦੇਖਦੇ ਰਹੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਔਰ ਸਾਡੇ ਦੇਸ਼ ਔਰ ਸਾਡੇ ਪੰਜਾਬ ਦੇ ਵਿੱਚ ਕਰੋਨਾ ਨੇ ਕੀ ਮੁਸੀਬਤ ਖੜ੍ਹੀ ਕਰ ਦਿੱਤੀ। ਕੱਲ੍ਹ ਸ਼ਾਮ ਤੱਕ ਚਾਰ ਸੌ ਅਠਤਾਲੀ ਤਾਂ ਸਾਡੀ ਕਰੋਨਾ ਦੀ ਮੌਤਾਂ ਹੋਈਆਂ ਨੇ। ਕੱਲ੍ਹ ਦੇ ਦਿਨ ਉੱਨੀ ਮੌਤਾਂ ਹੋਈਆਂ ਸੀ। ਤੋ ਉਹ ਇਹ ਹੁੰਦੇ ਹੁੰਦੇ ਇੱਕ ਪਾਸੇ ਤਾਂ ਇੱਧਰ ਸਾਰਾ ਪੰਜਾਬ ਦਾ ਜ਼ੋਰ ਲੱਗਿਆ ਹੋਇਆ ਇਸ ਨੂੰ ਸੰਭਾਲਣ ਵਾਸਤੇ, ਔਰ ਦੂਜੇ ਪਾਸੇ ਕੁਝ ਇਹੋ ਜਿਹੇ ਗੈਰ ਕਾਨੂੰਨੀ ਲੋਕ, ਲੋਕ ਜਿਨ੍ਹਾਂ ਨੂੰ ਕੋਈ ਸੋਚ ਨਹੀਂ, ਕੋਈ ਸਮਝ ਨਹੀਂ, ਔਰ ਜਿਹੜੇ ਸਮਝਦੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ ਸਾਡਾ ਕੰਮ ਠੀਕ ਰਹੂਗਾ ਔਰ ਅਸੀਂ ਪੈਸੇ ਬਣਾਵਾਂਗੇ, ਔਰ ਉਹਨਾਂ ਨੇ ਇਹ ਖਰਾਬ ਸ਼ਰਾਬ ਵੇਚ ਕੇ ਇੱਕ ਸੌ ਗਿਆਰਾਂ ਸਾਡੀਆਂ ਮੌਤਾਂ ਹੋਈਆਂ ਨੇ ਇੱਥੇ ਪੰਜਾਬ ਦੇ ਵਿੱਚ। ਉਹਦੇ ਕਰਕੇ ਪੂਰੀ ਪੁਲਿਸ ਨੂੰ ਔਰ ਪੂਰੀ ਐਕਸਾਈਜ਼ ਡਿਪਾਰਟਮੈਂਟ ਨੂੰ ਹੁਣ ਮੈਂ ਇਸ ਕੰਮ ਤੇ ਲਾਇਆ ਹੋਇਆ ਕਿ ਮੈਂ ਚਾਹੁੰਦਾ ਕਿ ਅਗਲੇ ਦੋ ਦਿਨ 'ਚ ਇਹ ਕੰਮ ਖਤਮ ਕਰੀਏ। ਸਾਰਿਆਂ ਨੂੰ ਫੜੋ ਜਿਨ੍ਹਾਂ ਨੂੰ ਫੜਨਾ, ਔਰ ਉਹਨਾਂ ਨੂੰ ਸਖਤ ਤੋਂ ਸਖਤ ਅਸੀਂ ਇਹਦੇ ਤੇ ਕਦਮ ਚੱਕਾਂਗੇ ਤਾਂ ਕਿ ਇਹਨਾਂ ਦੀ ਅੱਗੇ ਵਾਸਤੇ ਕੋਈ ਹੋਰ ਇਹੋ ਜਿਹਾ ਕਦਮ ਨਾ ਚੱਕ ਸਕੇ, ਉਹ ਸਮਝੇ ਕਿ ਅਸੀਂ ਕੀ ਕਰਨ ਲੱਗੇ ਹਾਂ। ਔਰ ਇਹ ਜਿਹੀ ਗੱਲ ਚਾਹੇ ਦੁਨੀਆ ਦੇ ਵਿੱਚ ਕਿਤੇ ਹੋਏ ਹੋਏ, ਕੋਈ ਅਸਾਮ ਦੇ ਵਿੱਚ ਹੋਈ ਹੋਏ, ਕੋਈ ਗੁਜਰਾਤ ਵਿੱਚ ਹੋਈ ਹੋਏ, ਕੋਈ ਹੋਰ ਸੂਬਿਆਂ ਦੇ ਵਿੱਚ ਹੋਈ ਹੋਏ, ਪੰਜਾਬ ਦੇ ਵਿੱਚ ਮੈਂ ਇਹ ਗੱਲ ਹੋਣ ਨਹੀਂ ਦੇਣੀ। ਔਰ ਵਾਹਿਗੁਰੂ ਕਰੇ, ਸਾਨੂੰ ਵਾਹਿਗੁਰੂ ਤਾਕਤ ਬਖਸ਼ਣ ਕਿ ਇਹੋ ਜਿਹੇ ਜਿਹੜੇ ਮਾੜੇ ਬੰਦੇ ਨੇ ਇਹਨਾਂ ਨੂੰ ਅਸੀਂ ਕਾਨੂੰਨ ਦੇ ਸਾਹਮਣੇ ਲਿਆਈਏ ਔਰ ਇਹਨਾਂ ਨੂੰ ਅੰਦਰ ਕਰੀਏ। ਇਹ ਮੌ ਇਹ ਜਿਹੜੇ ਕੁਝ ਕੀਤਾ ਇਹਨਾਂ ਨੇ, ਇਹਨਾਂ ਨੇ ਇਹ ਜਿਹੜੀ ਮੌਤਾਂ ਹੋਈਆਂ ਨੇ, ਇੱਕ ਕਿਸਮ ਦਾ ਖੂਨ ਹੋਇਆ। ਇਹ ਜਿਹੜੀ ਤੁਸੀਂ ਜਾਣਦੇ ਹੋਏ ਕਿ ਜਿਹੜੀ ਦਵਾ ਇਹ ਸ਼ਰਾਬ ਅਸੀਂ ਵੇਚ ਰਹੇ ਹਾਂ ਖਰਾਬ ਹੈ ਔਰ ਇਹਦੇ ਨਾਲ ਬੰਦੇ ਮਾਰ ਮਾਰ ਮਰਨਗੇ, ਔਰ ਤੁਸੀਂ ਉਹਦੇ ਬਾਵਜੂਦ ਤੁਸੀਂ ਇਹ ਇਹ ਚੀਜ਼ਾਂ ਵੇਚ ਰਹੇ ਹੋ, this is amounting to murder, and ਇਹਦਾ ਕਦਮ ਅਸੀਂ ਪੂਰਾ ਚੱਕਾਂਗੇ ਸਖਤੀ ਨਾਲ। ਸਾਰੀ ਪੁਲਿਸ ਫੋਰਸ, ਸਾਰੀ ਐਕਸਾਈਜ਼ ਫੋਰਸ ਅੱਜ ਲੱਗੀ ਹੋਈ ਹੈ ਇਹਨਾਂ ਨੂੰ ਪਕੜਨ ਨੂੰ। ਬਹੁਤ ਲੋਕ ਅਸੀਂ ਪਕੜ ਲਏ, ਹੋਰ ਅਸੀਂ ਪਕੜਾਂਗੇ, ਇੱਕ ਬੰਦਾ ਨਹੀਂ ਛੱਡਾਂਗੇ, ਚਾਹੇ ਉਹ ਕੋਈ ਵੱਡਾ ਬੰਦਾ ਹੋਏ ਪੰਜਾਬ 'ਚ, ਕੋਈ ਕਿਸੇ ਮਹਿਕਮੇ ਨਾਲ, ਸਾਡੇ ਸਰਕਾਰੀ ਮਹਿਕਮੇ ਦੇ ਨਾਲ ਸੰਬੰਧਿਤ ਹੋਏ, ਕੋਈ ਸਾਡੇ ਸਿਆਸਤਦਾਨ ਹੋਣ, ਜੋ ਵੀ ਹੋਣ, ਉਹਨਾਂ ਦੇ ਨਾਲ ਅਸੀਂ ਬੜੀ ਕੜੀ ਕਰੜੀ ਤਰੀਕੇ ਨਾਲ ਅਸੀਂ ਉਹਨਾਂ ਦਾ ਉਹਨਾਂ ਦੇ ਨਾਲ ਅਸੀਂ ਸਾਹਮਣਾ ਕਰਾਂਗੇ। ਤੋ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਨੂੰ ਅਫਸੋਸ ਤਾਂ ਹੈ ਹੀ ਸਾਰੇ ਪਰਿਵਾਰਾਂ ਨਾਲ ਜਿਨ੍ਹਾਂ ਨੇ ਆਪਣੇ ਜੀਅ ਖੋਏ ਨੇ ਇਹਦੇ ਵਿੱਚ। ਉਹ ਉਹ ਸਾਡੇ ਬੱਚੇ ਨੇ, ਸਾਰੇ ਪੰਜਾਬੀ ਸਾਡੇ ਨੇ। ਇੱਕ ਪਾਸੇ ਕਰੋਨਾ ਦੀ ਮਾਰ ਹੋ ਰਹੀ ਹੈ, ਇੱਕ ਪਾਸੇ ਆ ਇਹ ਬਦਮਾਸ਼ਾਂ ਨੇ ਇਹ ਗੱਲ ਕੀਤੀ ਹੈ। ਪਰ ਮੈਂ ਤੁਹਾਨੂੰ ਦੱਸਣਾ, ਕਰੋਨਾ ਤਾਂ ਹੁਣ ਸਾਡੇ ਹੱਥ ਤੋਂ ਬਾਹਰ ਹੈ, ਜੋ ਅਸੀਂ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂ। ਇਹ ਸਾਰੀ ਦੁਨੀਆ 'ਚ ਫੈਲਿਆ ਹੋਇਆ, ਸਾਰੇ ਦੇਸ਼ ਫੈਲਿਆ ਹੋਇਆ ਔਰ ਅਸੀਂ ਬਹੁਤ ਕੰਟਰੋਲ ਕੰਟਰੋਲ ਕਰ ਬੈਠੇ ਹਾਂ। ਲੇਕਿਨ ਆਹ ਜਿਹੜਾ ਕੰਮ ਹੈ ਨਾ, ਜਿੱਥੇ ਤੁਸੀਂ ਜਾਣਦੇ ਹੋਏ ਕਿ ਲੋਕ ਮਰਨਗੇ ਇਹਦੇ ਨਾਲ, ਇਹ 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 ਬਿਲਕੁਲ ਇੱਕ ਖੂਨ ਹੈ ਇੱਕ ਕਿਸਮ ਦਾ, ਔਰ ਮੈਂ ਇਹਦਾ ਬਿਲਕੁਲ ਤਗੜੇ ਤਰੀਕੇ ਨਾਲ ਇਹਦਾ ਸਾਹਮਣਾ ਕਰੂੰਗਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਤਾਈਂ ਸਾਡੀ ਸਰਕਾਰ ਹੈ, ਇਹਨਾਂ ਨੂੰ ਸਾਫ਼ ਕਰਕੇ ਇਸ ਇਹ ਲਿਕਰ ਮਾਫੀਆ ਨੂੰ ਖਤਮ ਕਰਕੇ ਛੱਡਾਂਗੇ ਅਸੀਂ।